ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਪੀਐਸ ਟੈਟ ਦੇ RESULT the, plus master cadre vacancy, lecturer cadre, Rajasthan second grade TREAT, railway teacher ਭਰਤੀ, ਚੰਡੀਗੜ੍ਹ ਜੀਬੀਟੀ ਟੀਜੀਟੀ ਭਰਤੀ ਐਂਡ ਕੇਵੀਐਸ ਰਿਕਰੂਟਮੈਂਟ the. Video ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਅਸੀਂ ਟੀਚਿੰਗ ਐਗਜ਼ਾਮ ਤੋਂ related ਕੋਈ ਵੀ ਅਪਡੇਟ ਆਉਂਦੀ ਹੈ ਤਾਂ ਉਸ ਰਿਗਾਰਡਿੰਗ ਵੀਡੀਓਜ਼ ਬਣਾਉਂਦੇ ਰਹਿੰਦੇ ਹਾਂ, ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਗੱਲ ਕਰ ਰਹੇ ਹਾਂ ਕਿ ਪੀਐਸ ਟੈਟ ਦੋ ਹਜ਼ਾਰ ਚੌਵੀ ਦੀ ਪ੍ਰੀਖਿਆ, ਜਿਹੜੀ ਪ੍ਰੀਖਿਆ ਇੱਕ ਦਸੰਬਰ ਨੂੰ ਕੰਡਕਟ ਕਰਵਾਈ ਗਈ ਸੀਗੀ, ਆਫੀਸ਼ੀਅਲ ਆਨਸਰ ਕੀ ਜਾਰੀ ਕਰ ਦਿੱਤੀ ਗਈ। ਤੁਸੀਂ ਸਾਰਿਆਂ ਨੇ ਆਪਦੇ ਆਨਸਰ ਵੀ ਮੈਚ ਕਰ ਦਿੱਤੇ ਹੋਣੇ ਆ, ਆਬਜੈਕਸ਼ਨਾਂ ਵੀ ਲਗਾ ਦਿੱਤੀਆਂ ਹੋਣਗੀਆਂ ਤੇ ਹੁਣ ਤੁਹਾਨੂੰ ਵੇਟ ਹੋਣੀ ਆ RESULT ਦੀ। ਸੋ ਦੋ ਚਾਰ ਦਿਨਾਂ ਤੱਕ ਜਾਂ ਫਿਰ ਕੁਝ ਦਿਨਾਂ ਤੱਕ ਜਿਹੜਾ ਪੀਐਸ ਟੈਟ ਦਾ RESULT ਹੈਗਾ ਸੀ, ਉਹ ਤਾਂ ਜਾਰੀ ਕਰ ਹੀ ਦਿੱਤਾ ਜਾਊਗਾ। ਪੀਐਸ ਟੈਟ ਦੇ RESULT ਤੋਂ ਬਾਅਦ ਤੁਸੀਂ ਆਪਦੀ E T T cadre, master cadre ਤੇ ਪੇਪਰ ਦੀ ਤਿਆਰੀ ਵੀ ਸਟਾਰਟ ਕਰੋਗੇ। ਈਵਨ ਕਾਫੀ ਸਾਰੇ ਸਾਥੀਆਂ ਨੇ ਆਪਦੇ ਪੇਪਰ ਦੀ ਤਿਆਰੀ ਸ਼ੁਰੂ ਕਰ ਵੀ ਦਿੱਤੀ ਹੋਣੀ ਆ। ਗੱਲ ਆਉਂਦੀ ਹੈ ਉਹਨਾਂ ਸਾਥੀਆਂ ਦੀ ਜਿਨ੍ਹਾਂ ਸਾਥੀਆਂ ਦਾ ਪੇਪਰ ਕਲੀਅਰ ਨਹੀਂ ਹੋਊਗਾ, ਜਿਨ੍ਹਾਂ ਦਾ ਜਿਹੜਾ ਫਰਕ ਹੈਗਾ ਆ, ਪੰਜ ਦਸ ਨੰਬਰਾਂ ਦਾ ਫਰਕ ਵੇਖਣ ਨੂੰ ਮਿਲ ਰਿਹਾ। ਜੇਕਰ ਆਪਾਂ ਆਫੀਸ਼ੀਅਲ ਆਨਸਰ ਕੀ ਦੀ ਗੱਲ ਕਰੀਏ ਤਾਂ ਉਹਨਾਂ ਸਾਥੀਆਂ ਦਾ ਪੇਪਰ ਜਿਹੜਾ ਹੈਗਾ ਆ ਪੀਐਸ ਟੈਟ ਦਾ, ਉਹ ਕਲੀਅਰ ਨਹੀਂ ਹੋਣਾ ਐਂਡ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦਾ ਪਤਾ ਵੀ ਹੋਊਗਾ। ਸੋ ਉਹਨਾਂ ਸਾਥੀਆਂ ਦੀ ਗੱਲ ਕਰਾਂਗੇ ਕਿ ਜੇਕਰ ਤੁਹਾਡੇ ਕੋਲ ਮਾਸਟਰ ਕਾਡਰ ਦੇ ਵਿੱਚ ਤੁਸੀਂ ਅਪਲਾਈ ਨਹੀਂ ਕਰ ਪਾ ਰਹੇ ਜਾਂ ਫਿਰ ਈਟੀਟੀ ਕਾਡਰ ਵਿੱਚ ਅਪਲਾਈ ਨਹੀਂ ਕਰ ਪਾਓਗੇ, ਜੇਕਰ ਆਪਾਂ ਗੱਲ ਕਰਦੇ ਹਾਂ ਪੀਐਸ ਟੈਟ ਐਗਜ਼ਾਮ ਦੀ, ਕਿਉਂਕਿ ਪੀਐਸ ਟੈਟ ਦੇ RESULT ਤੋਂ ਬਾਅਦ ਕਾਫੀ ਸਾਰੇ ਸਾਥੀਆਂ ਦੇ ਦਿਲ ਵੀ ਟੁੱਟਣਗੇ, ਕਿਉਂਕਿ ਉਹਨਾਂ ਦੇ ਜਦੋਂ ਨੰਬਰ ਨਾ ਬਣੇ। ਸੋ ਤੁਹਾਨੂੰ ਨਿਰਾਸ਼ ਹੋਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਜੇਕਰ ਆਪਾਂ ਗੱਲ ਕਰਦੇ ਹਾਂ ਆਪਣੀਆਂ ਨਾਲ ਦੀਆਂ ਸਟੇਟਸ ਦੀ, ਤਾਂ ਉੱਥੇ ਤੁਹਾਨੂੰ ਕਾਫੀ ਸਾਰੀਆਂ ਜਿਹੜੀਆਂ ਵੈਕੈਂਸੀਜ਼ ਨੇ, ਜਿਹੜੀਆਂ VARIOUS TEACHER VACANCIES ਨੇ ਜੀ, ਉਹ ਤੁਹਾਨੂੰ ਦੇਖਣ ਨੂੰ ਮਿਲ ਰਹੀਆਂ ਨੇ। ਜਿਵੇਂ ਕਿ ਮੈਂ ਰਾਜਸਥਾਨ ਦੀ ਗੱਲ ਕਰਾਂ ਤਾਂ ਰਾਜਸਥਾਨ ਦੇ ਵਿੱਚ ਸੈਕੰਡ ਗ੍ਰੇਡ ਟੀਚਰ ਦੀ ਭਰਤੀ ਆਈ ਹੋਈ ਹੈ, ਜਾਂ ਫਿਰ ਕਹਿ ਸਕਦੇ ਹਾਂ ਕਿ ਨੌਵੀਂ ਅਤੇ ਦਸਵੀਂ ਜਮਾਤ ਦੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਸਰਕਾਰੀ ਟੀਚਰ ਦੀ ਜਿਹੜੀ ਭਰਤੀ ਹੈਗੀ ਆ ਜੀ, ਉਹ ਰਾਜਸਥਾਨ ਦੇ ਵਿੱਚ ਦੇਖਣ ਨੂੰ ਮਿਲ ਰਹੀ ਆ, ਜਿਹਦੀ ਜਾਣਕਾਰੀ ਮੈਂ ਕਾਫੀ ਦਿਨ ਪਹਿਲਾਂ ਹੀ ਦੇ ਦਿੱਤੀ ਸੀਗੀ। ਐਂਡ ਇਸ ਦੇ ਨਾਲ ਤੁਹਾਨੂੰ ਰੀਟ ਦੀ ਜਿਹੜੀ ਪ੍ਰੀਖਿਆ ਹੈਗੀ ਆ, ਜਿਵੇਂ ਪੀਐਸ ਟੈਟ ਵਾਂਗ ਹੀ ਰਾਜਸਥਾਨ ਦੇ ਵਿੱਚ ਰੀਟ ਦੀ ਪ੍ਰੀਖਿਆ ਕੰਡਕਟ ਕਰਵਾਈ ਜਾਂਦੀ ਹੈ। ਸੋ ਰੀਟ ਦੀ ਜਿਹੜੀ ਪ੍ਰੀਖਿਆ ਹੈਗੀ ਆ, ਜਿਹੜੇ ਫਾਰਮ ਹੈਗੇ ਆ ਜੀ, ਉਹ ਵੀ ਤੁਹਾਨੂੰ ਦੇਖਣ ਨੂੰ ਮਿਲਣਗੇ। ਸੋ ਤੁਸੀਂ ਇਹਨਾਂ ਪ੍ਰੀਖਿਆਵਾਂ ਦੀ ਤਿਆਰੀ ਵੀ ਕਰ ਸਕਦੇ ਹੋ and Rajasthan second grade teacher ਦੇ ਲਈ ਤਾਂ ਕੋਈ ਟੈਟ ਰਿਕੁਆਇਰਡ ਵੀ ਨਹੀਂ ਹੈਗਾ। ਇਸ ਤੋਂ ਇਲਾਵਾ ਰੇਲਵੇ ਟੀਚਰ ਭਰਤੀ ਦਾ ਜਿਹੜਾ ਨੋਟੀਫਿਕੇਸ਼ਨ ਹੈਗਾ ਜੀ, ਜਿਹਦੇ ਵਿੱਚ ਤੁਹਾਨੂੰ ਹਜ਼ਾਰ ਪਲੱਸ ਜਿਹੜੀਆਂ ਪੋਸਟਾਂ ਨੇ ਜੀ ਉਹ ਵੇਖਣ ਨੂੰ ਮਿਲ ਰਹੀਆਂ ਨੇ। ਇਹਦੀ ਜਾਣਕਾਰੀ ਵੀ ਮੈਂ ਅੱਜ ਟੈਲੀਗ੍ਰਾਮ ਚੈਨਲ 'ਤੇ ਦੇ ਦਿੱਤੀ ਹੈ, ਜਿਹਦੇ ਵਿੱਚ ਤੁਹਾਨੂੰ ਪੀ ਆਰ ਟੀ, ਪੀ ਜੀ ਟੀ ਅਤੇ ਟੀ ਜੀ ਟੀ ਜਿਹੜੇ ਟੀਚਰ ਨੇ ਸਰਕਾਰੀ ਦੀ ਮੈਂ ਗੱਲ ਕਰ ਰਿਹਾ, ਇਹਦਾ ਜਿਹੜਾ ਨੋਟੀਫਿਕੇਸ਼ਨ ਹੈਗਾ ਜੀ ਦੇਖਣ ਨੂੰ ਮਿਲ ਰਿਹਾ। ਕੰਪਲੀਟ ਜਾਂ ਫਿਰ ਡਿਟੇਲ ਜਿਹੜਾ ਨੋਟੀਫਿਕੇਸ਼ਨ ਹੈਗਾ ਜੀ, ਇਹ ਵੀ ਤੁਹਾਨੂੰ ਇੱਕ ਦੋ ਦਿਨਾਂ ਵਿੱਚ ਦੇਖਣ ਨੂੰ ਮਿਲੂਗਾ। ਜਦੋਂ ਵੀ ਆਉਂਦਾ ਹੈ ਉਹਦਾ ਨੋਟੀਫਿਕੇਸ਼ਨ, ਮੇਰੇ ਦੁਆਰਾ ਵੀਡੀਓ ਬਣਾ ਕੇ ਸਾਰੀ ਜਾਣਕਾਰੀ ਤੁਹਾਨੂੰ ਪ੍ਰੋਵਾਈਡ ਕਰਵਾ ਦਿੱਤੀ ਜਾਊਗੀ। ਐਂਡ ਗੱਲ ਇਹ ਵੀ ਸੁਣਨ ਨੂੰ ਆ ਰਹੀ ਹੈ ਕਿ ਚੰਡੀਗੜ੍ਹ ਦੇ ਵਿੱਚ ਵੀ ਲਗਭਗ ਦੋ ਸੌ ਢਾਈ ਸੌ ਜਿਹੜੀਆਂ ਪੋਸਟਾਂ ਨੇ ਜੀ ਟੀ ਜੀ ਟੀ ਅਤੇ ਜੇ ਬੀ ਟੀ ਦੀਆਂ, ਉਹ ਵੀ ਤੁਹਾਨੂੰ ਵੇਖਣ ਨੂੰ ਮਿਲ ਸਕਦੀਆਂ ਨੇ ਇਸ ਸੈਸ਼ਨ ਦੇ ਵਿੱਚ। ਸੋ ਬਿਲਕੁਲ ਚੰਡੀਗੜ੍ਹ ਦੇ ਵਿੱਚ ਵੀ ਜਿਹੜੀਆਂ ਪੋਸਟਾਂ ਆਉਣਗੀਆਂ, ਜੇਕਰ ਤੁਸੀਂ ਟੈਟ ਪ੍ਰੀਖਿਆ ਪਾਸ ਕੀਤੀ ਹੋਈ ਹੈ, ਸੀ ਟੈਟ ਪ੍ਰੀਖਿਆ ਦੀ ਮੈਂ ਗੱਲ ਕਰ ਰਿਹਾ, ਤਾਂ ਤੁਸੀਂ ਇਹਨਾਂ ਵੈਕੈਂਸੀਜ਼ ਦੇ ਵਿੱਚ ਅਪਲਾਈ ਕਰ ਸਕਦੇ ਹੋ ਫਿਊਚਰ ਦੇ ਵਿੱਚ। ਇਸੇ ਤਰ੍ਹਾਂ ਹੀ ਸੁਣਨ ਵਿੱਚ ਇਹ ਵੀ ਆ ਰਿਹਾ ਕਿ ਕੇ ਵੀ ਐਸ ਦੇ ਵਿੱਚ ਵੀ ਤੁਹਾਨੂੰ ਜਿਹੜੀਆਂ ਵੈਕੈਂਸੀਜ਼ ਨੇ ਜੀ ਇਹ ਵੇਖਣ ਨੂੰ ਮਿਲ ਸਕਦੀਆਂ ਨੇ, ਬਟ ਇਹਦੇ ਲਈ ਸੀ ਟੈਟ ਰਿਕੁਆਇਰਡ ਹੁੰਦਾ ਆ। ਐਂਡ ਮੈਂ ਉਮੀਦ ਤਾਂ ਇਹੀ ਕਰੂੰਗਾ ਕਿ ਕਾਫੀ ਸਾਰੇ ਸਾਥੀਆਂ ਨੇ ਸੀ ਟੈਟ ਦਾ ਜਿਹੜਾ ਪੇਪਰ ਹੈਗਾ ਜੀ ਉਹ ਪਾਸ ਕਰਕੇ ਰੱਖਿਆ ਹੋਊਗਾ। ਬਾਕੀ ਜਿਹੜੀਆਂ ਪੀ ਜੀ ਟੀ ਵੈਕੈਂਸੀਜ਼ ਹੁੰਦੀਆਂ ਨੇ, ਜਿਵੇਂ ਕਿ ਰੇਲਵੇ ਵਿੱਚ ਵੀ ਟੀ ਜੀ ਪੀ ਜੀ ਟੀ ਦੀਆਂ ਵੈਕੈਂਸੀਜ਼ ਨੇ ਜਾਂ ਫਿਰ lecturer cadre ਦੇ ਵਿੱਚ ਤੁਹਾਨੂੰ ਜਿਹੜੀ ਵੈਕੈਂਸੀਜ਼ ਦੇਖਣ ਨੂੰ ਮਿਲਦੀਆਂ ਨੇ, ਇਹਦੇ ਵਿੱਚ ਕੋਈ ਟੈਟ ਰਿਕੁਆਇਰਡ ਨਹੀਂ ਹੁੰਦਾ। ਜੇਕਰ ਤੁਹਾਡਾ ਪੀ ਐਸ ਟੈਟ ਦਾ ਪੇਪਰ ਕਲੀਅਰ ਨਹੀਂ ਵੀ ਹੈਗਾ ਤਾਂ ਤੁਸੀਂ ਇਹਨਾਂ ਵੈਕੈਂਸੀਜ਼ ਦੀ ਤਿਆਰੀ ਕਰ ਸਕਦੇ ਹੋ। ਐਂਡ ਜਾਂ ਫਿਰ ਜੇਕਰ ਸੀ ਟੈਟ ਪੇਪਰ ਪਾਸ ਹੈਗਾ ਤਾਂ ਜਿਹੜੀਆਂ ਸੈਂਟਰ ਦੀਆਂ ਵੈਕੈਂਸੀਜ਼ ਆਉਂਦੀਆਂ ਨੇ, ਉਹਨਾਂ ਪੇਪਰ ਦੀ ਤਿਆਰੀ ਤੁਸੀਂ ਸ਼ੁਰੂ ਕਰ ਸਕਦੇ ਹੋ। ਗੱਲ ਕਰਦੇ ਹਾਂ ਕਿ ਸਰ ਮਾਸਟਰ ਕਾਡਰ ਦੀ ਜਿਹੜੀ ਵੈਕੈਂਸੀਜ਼ ਹੈਗੀ ਹੈ, ਵੈਸੇ ਤਾਂ ਦੇਖੋ ਦੋਸਤੋ, ਮੈਂ ਤੁਹਾਨੂੰ ਇੱਕ ਗੱਲ ਕਲੀਅਰ ਦੱਸ ਦਿੰਦਾ ਹਾਂ ਕਿ ਕੋਈ ਵੀ ਤੁਹਾਨੂੰ ਇਹ ਨਹੀਂ ਦੱਸ ਸਕਦਾ ਕਿ ਮਾਸਟਰ ਕਾਡਰ ਦੀ ਜਿਹੜੀ ਵੈਕੈਂਸੀਜ਼ ਨੇ ਜੀ ਉਹ ਕਦੋਂ ਤੱਕ ਵੇਖਣ ਨੂੰ ਮਿਲ ਸਕਦੀਆਂ ਨੇ। ਸੋ ਇਹਦਾ ਜਵਾਬ ਇੱਕੋ ਹੀ ਹੋਊਗਾ ਕਿ ਤੁਸੀਂ ਆਪਦੇ ਪੇਪਰ ਦੀ ਜਿਹੜੀ ਤਿਆਰੀ ਹੈਗੀ ਹੈ ਜੀ ਉਹ ਕੰਪਲੀਟ ਰੱਖੋ, ਕਿਉਂਕਿ ਤੁਹਾਨੂੰ ਪਤਾ ਆ ਇਸ ਤੋਂ ਬਾਅਦ ਇਲੈਕਸ਼ਨ ਆਉਣਗੇ। ਇਲੈਕਸ਼ਨ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਜਿਹੜੀਆਂ ਸਰਕਾਰਾਂ ਹੁੰਦੀਆਂ ਨੇ ਇਲੈਕਸ਼ਨ ਮੋਡ ਵਿੱਚ ਆ ਜਾਂਦੀਆਂ ਨੇ। ਐਂਡ ਜਿਹੜੀ ਭਰਤੀ ਹੈਗੀ ਆ ਜੀ ਇਹ ਤਾਂ ਤੁਹਾਨੂੰ ਦੇਖਣ ਨੂੰ ਮਿਲੂਗੀ, ਅੱਜ ਵੇਖਣ ਨੂੰ ਨਾ ਮਿਲੇ, ਮਹੀਨੇ ਬਾਅਦ, ਦੋ ਮਹੀਨੇ ਬਾਅਦ, ਚਾਰ ਮਹੀਨੇ ਬਾਅਦ, ਛੇ ਮਹੀਨੇ ਬਾਅਦ, ਕਦੇ ਤਾਂ ਵੈਕੈਂਸੀਜ਼ ਜਿਹੜੀਆਂ ਨੇ ਜੀ ਉਹ ਤਾਂ ਵੇਖਣ ਨੂੰ ਮਿਲਣਗੀਆਂ ਹੀ ਨਾ। ਸੋ ਇਸ ਕਰਕੇ ਮੇਰੀ ਤਾਂ ਇੱਕੋ ਸਲਾਹ ਹੈਗੀ ਆ ਤੁਹਾਨੂੰ ਸਾਰਿਆਂ ਨੂੰ ਕਿ ਆਪ ਦਾ ਜਿਹੜਾ ਕੀਮਤੀ ਟਾਈਮ ਹੈਗਾ ਆ ਇਹਨੂੰ ਤੁਸੀਂ ਯੂਟਿਲਾਈਜ਼ ਕਰੋ ਐਂਡ ਆਪਣੀ ਜਿਹੜੀ ਤਿਆਰੀ ਹੈਗੀ ਆ ਜੀ ਉਹਦੇ 'ਤੇ ਪੂਰਾ ਪੂਰਾ ਫੋਕਸ ਕਰੋ। ਜਿਹੜੇ ਸਟੂਡੈਂਟ ਜਾਂ ਫਿਰ ਐਸਪੀਰੈਂਟ ਸਿਰਫ ਨੋਟੀਫਿਕੇਸ਼ਨ ਆਉਣ 'ਤੇ ਹੀ ਤਿਆਰੀ ਕਰਦੇ ਨੇ ਜੀ, ਉਹ ਪਿੱਛੇ ਰਹਿ ਜਾਂਦੇ ਨੇ। ਇਹ ਗ ਇਹ ਤਰਕ ਤੁਸੀਂ ਦੇ ਸਕਦੇ ਹੋ ਕਿ ਸਰ ਜਦੋਂ ਤੱਕ ਨੋਟੀਫਿਕੇਸ਼ਨ ਨਹੀਂ ਆਉਂਦਾ ਪੜ੍ਹਨ ਦਾ ਦਿਲ ਨਹੀਂ ਕਰਦਾ, ਅਤੇ ਸਿਲੈਕਸ਼ਨ ਵੀ ਉਹੀ ਲੈ ਕੇ ਜਾਊਗਾ ਜਿਹੜਾ ਨੋਟੀਫਿਕੇਸ਼ਨ ਆਉਣ ਤੋਂ ਪਹਿਲਾਂ ਆਪ ਦੀ ਤਿਆਰੀ ਪੂਰੀ ਰੱਖੂਗਾ। ਸੋ ਦੋਸਤੋ, ਉਮੀਦ ਤਾਂ ਮੈਂ ਇਹੀ ਕਰਦਾ ਹਾਂ ਕਿ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਡੇ ਅੰਦਰ ਇੱਕ ਅਲੱਗ ਲੈਵਲ ਦੀ ਜਿਹੜੀ ਐਨਰਜੀ ਹੈਗੀ ਆ ਜੀ ਉਹ ਜ਼ਰੂਰ ਆਈ ਹੋਊਗੀ ਐਂਡ ਤੁਸੀਂ ਆਪ ਦੇ ਪੇਪਰ ਦੀ ਜਿਹੜੀ ਤਿਆਰੀ ਹੈਗੀ ਆ ਤੁਸੀਂ ਅੱਜ ਤੋਂ ਹੀ ਸ਼ੁਰੂ ਕਰ ਦੋਗੇ। ਤੁਸੀਂ ਇਹ ਨਾ ਦੇਖੋ ਕਿ ਜਿਹੜੀਆਂ ਆ ਸਟੇਟ ਦੀਆਂ ਵੈਕੈਂਸੀਜ਼ ਨੇ ਜਾਂ ਫਿਰ ਸੈਂਟਰ ਦੀਆਂ ਜਾਂ ਫਿਰ ਰਾਜਸਥਾਨ ਦੇ ਵਿੱਚ ਜਿਹੜੀਆਂ ਵੈਕੈਂਸੀਜ਼ ਦੇਖਣ ਨੂੰ ਮਿਲ ਰਹੀਆਂ ਨੇ, ਇਹਦੇ ਵਿੱਚ ਤਾਂ ਯਾਰ ਕੰਪੀਟੀਸ਼ਨ ਹੀ ਬਹੁਤ ਜ਼ਿਆਦਾ। ਕੰਪੀਟੀਸ਼ਨ ਨੂੰ ਛੱਡੋ, ਜੇਕਰ ਤੁਸੀਂ ਸ਼ੁਰੂਆਤ ਕਰੋਗੇ, ਮਿਹਨਤ ਕਰੋਗੇ ਤਾਂ ਤੁਸੀਂ ਹਰ ਕੁਝ ਪ੍ਰਾਪਤ ਕਰ ਸਕਦੇ ਹੋ, ਕੋਈ ਵੀ ਜੰਗ ਜਿੱਤ ਸਕਦੇ ਹੋ। ਸੋ ਦੋਸਤੋ, ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਦੋਸਤੋ, ਮੈਨੂੰ ਦਿਓ ਇਜਾਜ਼ਤ। Thank you so much for watching. God bless you all.